ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਸਾਰਿਆਂ ਨੂੰ। ਜਲਾਲਾਬਾਦ ਵਾਸੀਓ, ਕੀ ਹਾਲ ਹੈ ਸਾਰਿਆਂ ਦਾ? ਮੈਂ ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਸਵੇਰੇ ਸਵੇਰੇ ਸੈਰ ਕਰਕੇ ਆਏ, ਯੋਗ ਕਰਕੇ ਆਏ, ਤਾਂ ਜਲਾਲਾਬਾਦ ਬਾਜ਼ਾਰ ਦੇ ਵਿੱਚ ਚੱਕਰ ਲਾਇਆ, ਤਾਂ ਮੈਂ ਅੱਜ ਪਹਿਲੀ ਵਾਰ ਵੇਖਿਆ ਹੈ ਕਿ ਜਲਾਲਾਬਾਦ ਦੇ ਬਾਜ਼ਾਰ ਦੇ ਵਿੱਚ ਇੱਕ ਡਰ ਦਾ ਮਾਹੌਲ, ਕਿ ਲੋਕ ਬਾਹਰ ਬੈਠ ਕੇ ਦੁਕਾਨ ਦੇ ਇਹ ਗੱਲਾਂ ਕਰ ਰਹੇ ਨੇ ਕਿ ਅੱਜ G S T ਦੀ ਰੇਡ ਜਿਹੜੀ ਉਹ ਜਲਾਲਾਬਾਦ ਦੇ ਵਿੱਚ ਕਿੱਥੇ ਹੋਣੀ ਹੈ। ਦੇਖੋ, ਇਹ ਕਿੱਡੀ ਮਾੜੀ ਤੇ ਸ਼ਰਮ ਵਾਲੀ ਗੱਲ ਏ ਕਿ ਦੁਕਾਨਦਾਰਾਂ ਦੇ ਵਿੱਚ ਵੀ ਜਿਹੜੇ ਆਪਦਾ ਹੱਕ ਸੱਚ ਦੀ ਕਮਾਈ ਕਰਕੇ ਆਪਦਾ ਪਰਿਵਾਰ ਪਾਲਦੇ ਨੇ, ਉਹਨਾਂ ਦੇ ਕੋਲ, ਦੁਕਾਨਦਾਰਾਂ ਦੇ ਕੋਲ ਕਿੰਨੇ ਮੁਲਾਜ਼ਮ ਲੱਗੇ ਨੇ, ਉਹਨਾਂ ਦਾ ਪਰਿਵਾਰ ਚੱਲਦਾ ਹੈ। ਔਰ ਜਲਾਲਾਬਾਦ ਦੇ ਵਿੱਚ ਕੋਈ ਐਡੇ ਤਕੜੇ ਕਿਹੜੇ ਕੰਮ ਨੇ ਵੀ ਜਿਹੜਾ G S T ਵਾਲੇ ਰੋਜ਼ ਇੱਥੇ ਆਹ ਮਹੀਨੇ ਦੇ ਵਿੱਚ ਦਸ ਰੇਡਾਂ ਹੋ ਗਈਆਂ। ਮੇਨ ਜਲਾਲਾਬਾਦ ਦੇ ਵਿੱਚ ਹੱਬ ਏ ਸ਼ੈਲਰ ਇੰਡਸਟਰੀ ਦੀ, ਰਾਈਸ ਦੀ। ਸ਼ੈਲਰ ਵਾਲੇ ਸਾਰੇ ਵਿਚਾਰੇ ਪਹਿਲਾਂ ਘਾਟੇ ਦੇ ਵਿੱਚ ਨੇ ਤੇ ਪੈਸਾ ਆਵੇਗਾ ਕਿੱਥੋਂ? ਦੁਕਾਨਦਾਰ ਵਿਆਜਾਂ ਭਰ ਭਰ ਕੇ ਵਿਚਾਰੇ ਮਰੇ ਪਏ ਨੇ। ਕਿਸੇ ਦਾ ਮਕਾਨ ਬਣਾਉਣ ਵਾਲਾ ਪਿਆ ਹੈ, ਉਹਨੂੰ ਮਕਾਨ ਦਾ ਲੋਨ ਲੈਣਾ ਪੈਂਦਾ ਹੈ। ਇਹ ਸਿਸਟਮ ਜਿਹੜਾ ਪਹਿਲਾਂ ਹੀ ਬੜਾ ਦੁਕਾਨਦਾਰਾਂ ਵਿਚਾਰਿਆਂ ਦਾ ਖਰਾਬ ਹੋਇਆ ਪਿਆ, ਉੱਤੋਂ ਹੋਰ ਜਿਹੜਾ G S T ਵਾਲੇ ਧੱਕੇ ਨਾਲ ਟੈਕਸ ਭਰਾ ਕੇ ਉਹਨਾਂ ਨੂੰ ਦਬਾਉਣਾ ਤੇ ਮਾਰਨਾ ਚਾਹੁੰਦੇ ਨੇ, ਇਹ ਅਸੀਂ ਕਦੇ ਹੋਣ ਨਹੀਂ ਦੇਣਾ। ਮੰਦਭਾਗੀ ਗੱਲ ਏ, ਦੁਕਾਨਦਾਰਾਂ ਨੂੰ ਇਹ ਲੀਡਰ ਕਿਤੇ ਸਮਝਦੇ ਨੇ ਦੁਕਾਨਦਾਰਾਂ ਨੂੰ ਵੀ ਕਿਤੇ ਸਾਡੇ ਤਰ੍ਹਾਂ ਕਮਾਈ ਏ। ਦੁਕਾਨਦਾਰਾਂ ਨੂੰ ਇਹਨਾਂ ਲੀਡਰਾਂ ਤਰ੍ਹਾਂ ਕਾਲੀ ਕਮਾਈ ਨਹੀਂ ਹੈਗੀ, ਇਹ ਗੱਲ ਧਿਆਨ 'ਚ ਰੱਖੋ। ਦੁਕਾਨਦਾਰਾਂ ਨੂੰ ਆਵਦੀ ਸੱਚੀ ਸੁੱਚੀ ਕਮਾਈ ਕਰਦੇ ਨੇ, ਨਾ ਕਿ ਦੁਕਾਨਦਾਰਾਂ ਦੀ ਕੋਈ ਟਰੱਕ ਯੂਨੀਅਨ ਚੱਲਦੀ ਤੇ ਨਾ ਹੀ ਕੋਈ ਹੋਰ ਉਹਨਾਂ ਦਾ ਬਿਜ਼ਨਸ ਚੱਲਦਾ ਹੈ। ਕਿਸੇ ਕੋਲ ਜ਼ਮੀਨ ਹੈਗੀ ਏ, ਕਿਸੇ ਕੋਲ ਨਹੀਂ ਹੈਗੀ, ਕਿਸੇ ਦਾ ਸਾਰਾ ਪਰਿਵਾਰ ਦਾ ਜਿਹੜਾ ਪਾਲਣ ਪੋਸ਼ਣ ਏ ਉਹ ਦੁਕਾਨ ਦੇ ਸਿਰ ਤੇ ਚੱਲਦਾ ਹੈ। ਤੇ ਮੈਂ ਇਹ ਮਹਿਕਮੇ ਵਾਲਿਆਂ ਨੂੰ ਔਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਇਹ ਕੰਮ ਬੰਦ ਕਰੋ। ਜੇ ਫੜਨਾ ਹੈ ਤਾਂ ਕਿਸੇ ਵੱਡੇ ਘਰਾਣਿਆਂ ਨੂੰ, ਜਿਹੜੇ ਸ਼ਰੇਆਮ ਲੁੱਟਮਾਰ ਕਰ ਰਹੇ ਨੇ, ਜੇ ਫੜਨਾ ਹੈ ਤਾਂ ਰੇਡਾਂ ਮਾਰਨੀਆਂ ਨੇ ਉਹਨਾਂ ਦੇ ਮਾਰੋ। ਆ ਜਿਹੜੇ ਭੋਲੇ ਭਾਲੇ ਸਾਡੇ ਜਲਾਲਾਬਾਦ ਦੇ ਦੁਕਾਨਦਾਰਾਂ ਦੇ ਰੇਡਾਂ ਮਾਰੀਆਂ ਮਾਰੀਆਂ ਜਾ ਰਹੀਆਂ ਨੇ। ਔਰ ਇੱਕ ਹੋਰ ਵਿਸ਼ਾ ਹੈ, ਰੇਡਾਂ ਕਿਉਂ ਮਾਰੀਆਂ ਜਾ ਰਹੀਆਂ ਨੇ? ਇੱਕ ਡਰ ਦਾ ਮਾਹੌਲ ਬਣਾਇਆ ਜਾ ਰਿਹਾ ਹੈ ਕਿ ਜਲਾਲਾਬਾਦ ਦੇ ਵਿੱਚ ਜਿੰਨੇ ਮਰਜ਼ੀ ਇਹ ਕਾਲੇ ਕੰਮ ਕਰੀ ਜਾਣ, ਕਿ ਇਹਨਾਂ ਦੇ ਖਿਲਾਫ ਕੋਈ ਆਵਾਜ਼ ਨਾ ਚੁੱਕੇ। ਇਹ ਕਦੇ ਹੋ ਨਹੀਂ ਸਕਦਾ। ਜਲਾਲਾਬਾਦ ਵਾਲੇ ਜਿਹੜੇ ਲੋਕ ਨੇ ਕਦੇ ਚੁੱਪ ਨਹੀਂ ਬੈਠਣਗੇ। ਔਰ ਮੈਂ ਇਹਨਾਂ ਮਹਿਕਮੇ ਵਾਲਿਆਂ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਨਾਂ ਕੰਮਾਂ ਤੋਂ ਬਾਜ਼ ਆ ਜਾਓ। ਸਾਨੂੰ ਇਹ ਨਾ ਹੋਵੇ ਕਿਤੇ ਮਜਬੂਰ ਦੇ ਵਿੱਚ ਸਾਰਾ ਸ਼ਹਿਰ ਇਕੱਠਾ ਕਰਕੇ ਔਰ ਅਸੀਂ ਤੁਹਾਡੇ ਖਿਲਾਫ ਪ੍ਰਦਰਸ਼ਨ ਕਰੀਏ, ਜਿਹੜਾ ਤੁਸੀਂ ਨਜਾਇਜ਼ ਤੰਗ ਪਰੇਸ਼ਾਨ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕਰ ਰਹੇ ਹੋ। ਤਾਂ ਸਾਰੇ ਵਧੀਆ ਤਰੀਕੇ ਦੇ ਨਾਲ ਆਪਦਾ ਕੰਮ ਕਰੋ, ਕੋਈ ਡਰਨ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪਰਵਾਹ ਕਰਨ ਦੀ ਲੋੜ ਨਹੀਂ। ਅਸੀਂ ਮੈਂ ਹਰ ਟਾਈਮ ਤੁਹਾਡੇ ਨਾਲ ਖੜਾ, ਮੇਰਾ ਨੰਬਰ ਸਾਰਿਆਂ ਦੇ ਕੋਲ ਹੈ। ਕਿਸੇ ਟਾਈਮ ਵੀ ਮੇਰੀ ਕਿਤੇ ਵੀ ਲੋੜ ਹੋਵੇ ਕਿਸੇ ਵੀ ਭਰਾ ਨੂੰ, ਕਿਸੇ ਪਾਰਟੀ ਦਾ ਕੋਈ ਮਸਲਾ ਨਹੀਂ, ਜਦੋਂ ਵੀ ਕਿਸੇ ਵੀ ਵੀਰ ਨੂੰ ਮੇਰੀ ਲੋੜ ਏ, ਮੈਂ ਹਰ ਟਾਈਮ ਚੌਵੀ ਘੰਟੇ ਤੁਹਾਡੇ ਨਾਲ ਹਾਜ਼ਰ ਖੜਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖੁਸ਼ੀਆਂ ਮਾਣੋ।